ਸਵੇਰੇ ਸਵੇਰੇ ਪੰਜ ਸੌ ਐਮਐਲ ਕਿਉਂ ਲਾਇਆ?
ਤੇ ਉਹ ਤਾਂ ਫਿਰ ਕੀ ਹੋ ਗਿਆ ਜੇ ਪਈ ਹੈ ਤਾਂ ਪਿਲਾ ਦੇਣੀ ਹੈ ਬੋਤਲ।
ਹੁਣ ਹੁਣ ਕੀ ਹੋਇਆ?
ਫਾਲਤੂ ਲਾਏ ਜੇ ਪਈ ਆ ਤੁਹਾਡੇ ਕੋਲ।
ਹੁਣ ਦਸ ਟੀਕੇ ਲਾਏ।
ਜੇ ਸਾਡੇ ਕੋਲ ਹੋਰ ਕੁਛ ਪਿਆ ਹੋਰ
ਇਹ- ਇਹ ਕਿਉਂ ਹੋਇਆ?
ਵੀਰੇ, ਮੈਂ ਆਪ ਟੀਕਾ ਸਹੀ ਲਾਇਆ, ਜੋ ਤੁਸੀਂ ਐਕਸਪਲੇਨੇਸ਼ਨ ਲੈਣੀ ਹੈ ਡਾਕਟਰ ਤੋਂ ਲੈ ਸਕਦੇ।
ਡਾਕਟਰ ਬੁਲਾਓ ਨਾ ਉਰੇ।
ਤੇ ਗੱਲ ਕਰੋ ਨਾ, ਮੈਂ ਸਿਸਟਰ ਹਾਂ।
ਫਿਰ ਮੈਮ, ਤੁਸੀਂ ਕਿਉਂ ਟੀਕਾ ਲਾਇਆ ਜੀ?
ਫਿਰ ਤੁਸੀਂ ਕਿਉਂ ਟੀਕਾ ਲਾਇਆ?
ਵਿੱਚ ਤਾਂ ਤਿੰਨ ਚਾਰ ਟੀਕੇ
ਐਮਐਲ ਕਾਹਦੇ ਲਾਇਆ ਸਵੇਰੇ?
ਵੀਰੇ, ਜੇ ਤਾਂ ਇਹਨਾਂ ਦੀ ਬੋਤਲ ਵੀਰੇ, ਇਹਦੇ ਵਿੱਚ ਨਹੀਂ ਪਾਈ।
ਤੁਸੀਂ ਕਹਿੰਦੇ ਪੰਜ ਸੌ
ਇਹ ਕਿੰਨੇ ਐਮਐਲ
ਆ ਵੀ ਆ ਜੀ, ਆ ਵੀ ਉਹ।
ਇੱਧਰ ਕਿੰਨੀ ਲਾਈ? ਉਹ ਨਹੀਂ ਹੈਗੀ ਆਪਣੀ। ਇੱਧਰ ਕਿੰਨੇ ਐਮਐਲ ਲਾਈ?
ਵੀਰੇ, ਇਹ ਤੁਹਾਡੀ ਨਹੀਂ
ਇਹ ਨਹੀਂ ਹੈਗੀ, ਲਾਈ ਤਾਂ ਸੌ ਐਮਐਲ ਆ।
ਲਾਈ ਤਾਂ ਸੌ ਐਮਐਲ।
ਕਹਿੰਦੇ ਵਾਧੂ ਪੈਸਾ ਲਾਦਾ ਕਹਿੰਦੇ।
ਖੜ ਜਾ ਇੱਕ ਮਿੰਟ, ਚੁੱਪ ਕਰ।
ਚੁੱਪ ਕਰ, ਖੜ ਜਾ ਯਾਰ, ਉਹਨੂੰ ਗੱਲ ਕਰ ਰਿਹਾ।
ਸੱਤ ਲੱਖ ਯੂਨਿਟ ਦਾ
ਪਿਆਰ ਨਾਲ ਗੱਲ
ਨਾ।
ਉਹਦੇ ਵਿੱਚ ਤਿੰਨ ਤਿੰਨ ਚਾਰ ਟੀਕੇ ਹੋਰ ਵਿੱਚ ਵੀ ਪਾਏ ਨੇ।
ਉਹਦੇ ਵਿੱਚ ਕਦੋਂ ਪਾਏ ਆ? ਸਾਢੇ ਸੱਤ ਹੀ ਪਾਏ, ਅੱਧਾ ਟੀਕਾ ਤੁਹਾਡੇ ਕੋਲੇ ਤਾਂ ਹੈ।
ਅੱਧਾ ਉਹ।
ਹਾਂ।
ਅੱਗੇ ਅੱਧਾ ਵੱਜਦਾ, ਸਾਨੂੰ ਪਤਾ ਨਹੀਂ ਅੱਧਾ ਕਿੰਨਾ ਹੁੰਦਾ।
ਐਡੀ ਕੁ ਵਾਇਲ।
ਮੈਂ ਪਹਿਲੀ ਵਾਰ ਆਇਆ।
ਜੇ ਆਪਾਂ ਚਾਰ ਪੰਜ ਐਮਐਲ ਚ ਕਰਦੇ ਆ ਤੇ ਦੋ ਹੀ ਐਮਐਲ ਬਚੂਗਾ ਨਾ ਪਿੱਛੇ।
ਦੋ ਕਿਉਂ ਬਚੂਗਾ, ਢਾਈ ਕਿਉਂ ਨਹੀਂ ਬਚੂਗਾ?
ਮੈਂ ਕਿਹਾ ਜੇ ਚਾਰ ਚ ਕਰਾਂਗੇ ਦੋ ਬਚੂ, ਪੰਜ ਚ ਕਰਾਂਗੇ ਤਾਂ ਢਾਈ ਫਿਰ।
ਕਾਊਂਟਰ ਤੇ ਡਾਕਟਰ ਨਾਲ ਗੱਲ ਕਰ।
ਬੁਲਾਓ।
ਡਾਕਟਰ ਉਰੇ ਬੁਲਾਓ ਜੀ।
ਘੰਟਾ ਹੋ ਗਿਆ, ਡਾਕਟਰ ਨਹੀਂ ਆ ਰਿਹਾ।
ਜਿਹੜਾ ਉਹ ਟੀਕਾ ਲੱਗ ਗਿਆ ਤੁਹਾਨੂੰ ਬੁਲਾਓ।
ਉਰੇ ਯਾਰ ਕੁਛ ਪਤਾ ਦਾ ਵਾਸਤਾ ਨਹੀਂ ਕੁਛ, ਉਰੇ ਬਣ ਜਾਂਦੇ ਉਰੇ ਡਾਕਟਰ ਉਰੇ। ਇਹੋ ਜਿਹੇ ਕੋਟ ਤਾਂ ਹੁਣ ਅਸੀਂ ਪਾ ਲੈਣੇ, ਤੁਸੀਂ ਵੀਹ ਪਾ।
ਆਹੋ।
ਹਾਂ।
ਅੱਗੇ ਅੱਧਾ ਵੱਜਦਾ, ਸਾਨੂੰ ਪਤਾ ਨਹੀਂ ਅੱਧਾ ਕਿੰਨਾ ਹੁੰਦਾ।
ਐਡੀ ਕੁ ਵਾਇਲ।
ਮੈਂ ਪਹਿਲੀ ਵਾਰ ਆਇਆ।
ਜੇ ਆਪਾਂ ਚਾਰ ਪੰਜ ਐਮਐਲ ਚ ਕਰਦੇ ਆ ਤੇ ਦੋ ਹੀ ਐਮਐਲ ਬਚੂਗਾ ਨਾ ਪਿੱਛੇ।
ਦੋ ਕਿਉਂ ਬਚੂਗਾ, ਢਾਈ ਕਿਉਂ ਨਹੀਂ ਬਚੂਗਾ?
ਮੈਂ ਕਿਹਾ ਜੇ ਚਾਰ ਚ ਕਰਾਂਗੇ ਦੋ ਬਚੂ, ਪੰਜ ਚ ਕਰਾਂਗੇ ਤਾਂ ਢਾਈ ਫਿਰ।
ਕਾਊਂਟਰ ਤੇ ਡਾਕਟਰ ਨਾਲ ਗੱਲ ਕਰ।
ਬੁਲਾਓ।
ਡਾਕਟਰ ਉਰੇ ਬੁਲਾਓ ਜੀ।
ਘੰਟਾ ਹੋ ਗਿਆ, ਡਾਕਟਰ ਨਹੀਂ ਆ ਰਿਹਾ।
ਜਿਹੜਾ ਉਹ ਟੀਕਾ ਲੱਗ ਗਿਆ ਤੁਹਾਨੂੰ ਬੁਲਾਓ।
ਉਰੇ ਯਾਰ ਕੁਛ ਪਤਾ ਦਾ ਵਾਸਤਾ ਨਹੀਂ ਕੁਛ।
ਮੇਰਾ ਨਾਮ ਗੁਰਜੰਟ ਸਿੰਘ ਹੈ। ਜਿਹਨੇ ਡੈਥ ਹੋਈ ਹੈ ਮੇਰੇ ਤਾਇਆ ਜੀ ਨੇ। ਮੈਂ ਘਰੋਂ ਰੋਟੀ ਲੈ ਕੇ ਆ ਰਿਹਾ ਸੀ ਅਤੇ ਮੈਂ ਪੰਜ ਮਿੰਟ ਪਹਿਲਾਂ ਤਾਏ ਨਾਲ ਗੱਲ ਕੀਤੀ। ਮੈਂ ਮੋਟਰਸਾਈਕਲ ਸਟੈਂਡ 'ਤੇ ਜਾ ਰਿਹਾ ਸੀ, ਮੈਂ ਤਾਏ ਨਾਲ ਗੱਲ ਕੀਤੀ, ਮੈਂ ਤਾਇਆ ਜੀ ਕਿਵੇਂ ਹੋ? ਤਾਏ ਨੂੰ ਕਹਿੰਦਾ ਕਿੱਥੋਂ ਜਾਂਟੀ? ਮੈਂ ਜੀ ਮੈਂ ਰੋਟੀ ਲੈ ਕੇ ਆ ਰਿਹਾ, ਮੈਂ ਥੱਲੇ ਆ ਸਾਈਕਲ ਸਟੈਂਡ 'ਚ। ਕਹਿੰਦਾ ਕੋਈ ਨਹੀਂ। ਮੈਂ ਯਾਰ ਉੱਪਰ ਜ- ਉੱਪਰ ਜਾ ਕੇ ਪੌੜੀਆਂ 'ਤੇ ਚੜ੍ਹਿਆ, ਜਾਣ ਸਾਰ ਮੈਨੂੰ ਪਤਾ ਲੱਗਿਆ ਡੈਥ ਹੋ ਗਈ। ਮੈਨੂੰ ਪਤਾ ਲੱਗਿਆ ਵੀ ਤਾਇਆ ਜੀ ਬਾਥਰੂਮ 'ਚ ਜਾ ਕੇ ਉਹਨਾਂ ਦੇ ਥੋੜ੍ਹਾ ਸਾਹ 'ਚ ਪ੍ਰੋਬਲਮ ਆਈ ਸੀ, ਡਾਕਟਰ ਨੇ ਇੱਕ ਟੀਕਾ ਲਾਇਆ, ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਦੀ। ਪੰਜ ਮਿੰਟ 'ਚ ਬੰਦਾ ਪੂਰਾ ਹੋ ਗਿਆ। ਮੈਨੂੰ ਪੌੜੀਆਂ ਚੜ੍ਹਦੇ ਚੜ੍ਹਦੇ ਬੰਦਾ ਪੂਰਾ ਹੋ ਗਿਆ।
ਇਹਨਾਂ ਨੇ ਪਿੱਛੇ ਐ ਕਿਹਾ ਵੀ ਸਾਡੇ ਕੋਲ ਟੀਕਾ ਫਾਲਤੂ ਪੈਂਦੇ ਸੀ ਤਾਂ ਲਾਤਾ।
ਤੇ ਅਸੀਂ ਨੇ ਨਰਸ ਨੂੰ, ਅਸੀਂ ਨੇ ਦੋ ਘੰਟੇ ਬਾਅਦ ਨਰਸ ਆਏ, ਉਦੋਂ ਪੁੱਛਿਆ ਵੀ ਉਹਨੇ ਟੀਕਾ ਕਿਉਂ ਲਾਇਆ? ਕਹਿੰਦੀ ਪਾ ਇਹ ਇਹ ਟੀਕਾ ਇਹ ਟੀਕਾ ਕਹਿੰਦੀ ਫਾਲਤੂ ਸੀ ਤਾਂ ਲਾਤਾ। ਕਹਿੰਦੀ ਜੇ ਐ ਫਾਲਤੂ ਬੰਦੇ ਬੰਦੇ ਮਰਾਉਣ ਥੋੜੀ ਲਿਆਵਾਂਗੇ ਅਸੀਂ।
ਲੱਖਾਂ ਟੀਕਾ ਪਿਆ, ਸਾਰੇ ਲਾ
ਸਾਡੇ ਨੇ ਟੀਕੇ ਮਹਿੰਗੇ ਟੀਕੇ ਪਏ ਨੇ ਜੀ। ਕੰਮ ਛੱਡ ਦਿਨ ਚ ਅਸੀਂ ਦਿਹਾੜੀਆਂ ਕਰਦੇ, ਰਾਤ ਨੂੰ ਜਾ ਕੇ ਮਰੀਜ਼ਾਂ ਨੂੰ ਸਾਂਭਦੇ ਹਾਂ ਉਰੇ।
ਕਿਹੜੀ ਜਗ੍ਹਾ ਤੇ ਹੋ ਤੁਸੀਂ? ਕਿਹੜੇ ਹਸਪਤਾਲ ਚੋਂ?
ਰਜਿੰਦਰਾ ਹਸਪਤਾਲ ਹੈ, ਬਾਰਾਂ ਨੰਬਰ ਵਾਰਡ ਹੈ ਜੀ, ਅ, ਇੱਕ ਸੌ ਅਠਾਰਾਂ ਨੰਬਰ ਟੇਬਲ ਹੈ ਸਾਡਾ ਜੀ।
ਕੋਈ ਪ੍ਰਸ਼ਾਸਨ ਆਇਆ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਬੁਲਾ ਕੇ ਉਧਰ ਲੈ ਜਾਂਦਾ ਜੀ ਸਾਨੂੰ ਬਾਅਦ ਵੀ ਇਹ ਸਰ ਨਾਲ ਗੱਲ ਕਰੋ, ਇਹ ਸਰ ਨਾਲ ਗੱਲ ਕਰੋ। ਡਾਕਟਰ ਕੋਈ ਨਹੀਂ ਪਹੁੰਚਿਆ ਉਰੇ। ਜਿਹੜੇ ਨਰਸਾਂ ਲੱਗੀਆਂ ਹੋਈਆਂ ਨੇ ਜੀ, ਕੋਈ ਪੰਜ ਪੜ੍ਹੀ ਆ, ਕੋਈ ਦਸ ਪੜ੍ਹੀ ਆ, ਚਿੱਟੇ ਉਹਨਾਂ ਨੂੰ ਪਾ ਦਿੰਦੇ ਕੋਟ ਉਹਨਾਂ ਦੇ। ਇਹੋ ਜਿਹੇ ਕੋਟ ਦਾ ਰਜਿੰਦਰਾ ਹਸਪਤਾਲ ਪੰਜ ਪੰਜ ਰੁਪਏ 'ਚ ਮਿਲਦੇ ਨੇ ਉੱਥੇ ਉੱਥੇ ਸੰਡੇ ਸੇਲ 'ਚੋਂ ਮਿਲਦੇ ਨੇ ਜੀ।
ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ?
ਸਾਡੀ ਮੰਗ ਹੈ ਸਾਨੂੰ ਉਹ ਮੇਰੇ ਡਾਕਟਰ ਨੂੰ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ, ਇਹ ਇਨਸਾਫ ਚਾਹੀਦਾ ਸਾਨੂੰ ਆਪਣਾ।
ਗਲਤ ਟੀਕੇ ਲਾਏ ਨੇ ਜੀ।
ਇੱਕ ਮਿੰਟ ਜਬ ਕੀ ਨਾਮ ਹੈ ਆਪਣਾ?
ਮੇਰਾ ਅਮਰੀਕ ਸਿੰਘ ਨਾਂ ਜੀ।
ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ ਸਰ?
ਮੇਰੇ ਪਾਪਾ ਨੇ ਜੀ ਇਹ ਸੁਖਦੇਵ ਸਿੰਘ, ਇਹਨਾਂ ਨੇ ਉਹ ਲਾਇਆ ਪੋਲੀਮੈਕਸ ਟੀਕਾ, ਉਹਦੀ ਡੋਜ਼ ਤੇਜ਼ ਲਾਈ ਇਹਨਾਂ ਨੇ, ਸਾਢੇ ਸੱਤ ਲੱਖ ਤੋਂ ਉੱਪਰ ਲਾਈ। ਉਹਦੇ ਬਾਅਦ ਇਹਨਾਂ ਨੇ ਚਾ ਦਸ ਟੀਕੇ ਹੋਰ ਲਾਏ, ਸੱਤ ਅੱਠ ਟੀਕੇ ਘੱਟੋ ਘੱਟ, ਕਦੇ ਟੀਕੇ ਨਹੀਂ ਲੱਗਦੇ। ਅੱਜ ਇਹਨਾਂ ਨੇ ਸਾਰੀ ਕੱਲ੍ਹ ਰਿਪੋਰਟਾਂ ਕਰੀਆਂ, ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ। ਜੇ ਇਹਨਾਂ ਨੂੰ ਪਤਾ ਰਿਪੋਰਟ 'ਚ ਖਰਾਬ ਆ ਰਿਹਾ ਕੁਛ, ਨਾ ਲਾਉਣ ਟੀਕੇ, ਘਰੇ ਭੇਜ ਦਿੰਦੇ। ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰਿਆ ਜੀ ਇਹਨਾਂ ਨੇ। ਉਹ ਠੀਕ ਤੇ ਜੀ, ਰੋਟੀ ਖਾਂਦੇ ਤੇ ਜੀ, ਜਾਣ ਕੇ ਟੀਕਾ ਲਾਇਆ ਜੀ ਇਹਨਾਂ ਨੇ ਜੀ।
ਹੋਇਆ ਕੀ ਸੀ ਇਹਨਾਂ ਨੂੰ?
ਹੋਇਆ ਬਸ ਪਿਸ਼ਾਬ 'ਚ ਦਿੱਕਤ ਆਉਂਦੀ ਸੀ ਇਕੱਲੇ ਪਿਸ਼ਾਬ, ਟੀਕੇ ਲੱਗ ਰਹੇ, ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿਕਟ ਕਰਦੇ ਤੇ ਜੀ ਇਹ। ਤੇ ਉਹ ਜਿਹੜਾ ਡਾਕਟਰ ਸੀ ਉਹ ਨਾਲ ਦੀ ਨਾਲ ਭੱਜ ਗਿਆ, ਉਹ ਖੜਿਆ ਨਹੀਂ ਹੈਗਾ ਕੋਈ।
ਆਸ਼ੀਸ਼ ਭਗਤ ਡਾਕਟਰ ਸੀਗੇ।
ਕੀ ਨਾਮ ਹੈ ਡਾਕਟਰ ਦਾ?
ਆਸ਼ੀਸ਼ ਭਗਤ ਸੀਗੇ ਜੀ।
ਅਸੀਂ ਅਸੀਤ ਭਗਤ ਸੀਗਾ ਜੀ।
ਤੇ ਉਹ ਤੁਹਾ- ਤੁਹਾਡੇ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ?
ਕੋਈ ਬਾਰਾਂ ਨੰਬਰ ਵਾਰਡ 'ਚ ਸੀਗੇ ਜੀ।
ਬਾਰਾਂ ਨੰਬਰ ਵਾਰਡ ਸੀਗੇ ਆਸ਼ੀਸ਼ ਭਗਤ ਡਾਕਟਰ ਸੀਗੇ ਜੀ।
ਹੁਣ ਤੱਕ ਕੋਈ ਤੁਹਾਡੇ ਕੋਲ ਅਪਰੋਚ ਕੀਤੀ ਹੈ ਅਫੀਸ਼ੀਅਲ ਪ੍ਰਸ਼ਾਸਨ?
ਕੋਈ ਡਾਕਟਰ ਨਹੀਂ ਆਇਆ ਜੀ।
ਕੋਈ ਡਾਕਟਰ ਨਹੀਂ ਆਇਆ ਜੀ, ਕੋਈ ਵੀ ਨਹੀਂ।
ਪੁਲਿਸ ਵਾਲੇ ਆਉਂਦੇ ਨੇ, ਕਹਿੰਦੇ ਨੇ ਇੱਧਰ ਆਜੋ, ਉੱਧਰ ਆਜੋ ਜੀ।
ਪੁਲਿਸ ਵਾਲੇ ਆਉਂਦੇ ਨੇ, ਗੱਲ ਕਰਕੇ ਵਗ ਜਾਂਦੇ ਨੇ ਵੀ ਡਾਕਟਰ ਆ ਰਹੇ ਨੇ, ਆ ਰਹੇ ਨੇ, ਕੋਈ ਨਹੀਂ ਆਉਂਦਾ ਜੀ। ਸਾਨੂੰ ਤਿੰਨ ਘੰਟੇ ਤੋਂ ਜ਼ਿਆਦਾ ਟਾਈਮ ਹੋ ਗਿਆ ਹੋਊਗਾ ਜੀ।
ਕੋਈ ਨਹੀਂ ਆ ਰਿਹਾ ਜੀ ਉਰੇ ਜੀ।
ਮੇਰਾ ਨਾਮ ਜੀ ਗੌਰਵ ਸਿੰਘ ਜੀ, ਮੈਂ ਜੀ ਜਲਾਲ ਖੇੜੇ ਤੋਂ ਜੀ। ਇਹ ਮਤਲਬ ਮੇਰੇ ਯਾਰ ਦੋਸਤ ਦਾ ਲਾਣੇਦਾਰ ਸੀ ਜੀ, ਉਹਦੇ ਗਲਤ ਟੀਕਾ ਲਾ ਕੇ ਜੀ ਉਹਨਾਂ ਦੀ ਡੈਥ ਕਰਤੀ ਜੀ। ਮਤਲਬ ਪੰਜ ਦਸ ਮਿੰਟ ਪਹਿਲਾਂ ਉਹਨਾਂ ਨੂੰ ਮਿਲੇ ਸੀ, ਮਤਲਬ ਉਹਨਾਂ ਦੀ ਸਿਚੁਏਸ਼ਨ ਠੀਕ ਤੀ ਜਮੀ ਸਹੀ।